ਜਿਵੇਂ ਵੱਡੇ ਸ਼ਹਿਰਾਂ 'ਚ ਛਾਇਆਦਾਰ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ, ਵੱਡੇ ਵੱਡੇ ਪੇੜ ਲੱਗੇ ਹੁੰਦੇ ਨੇ, ਜਿਹੜੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਉਂਦੀਆਂ ਹਨ, ਉਹਨਾਂ 'ਚ ਰੰਗ ਬਰੰਗੇ ਫੁੱਲ ਖਿੜਦੇ ਨੇ, ਉਸ ਤਰੀਕੇ ਦਾ ਅਸੀਂ ਇਹ ਡਿਜ਼ਾਈਨ ਤਿਆਰ ਕੀਤਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕ ਧਰਮਪ੍ਰੀਤ ਸਿੰਘ ਸੋਹਨ ਨੇ ਕੀਤਾ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ ਫੁੱਲ ਜਿਹੜੇ ਬਹੁਤ ਹੀ ਫਲ ਫੁੱਲ ਪਾਉਂਦੇ ਨੇ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਸਾਡਾ ਖੰਨਾ ਸ਼ਹਿਰ
100-100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ। ਪਹਿਲਾਂ ਅਸੀਂ 100-100 ਮੀਟਰ ਦੇ 4 ਜਾਂ 5 ਜਿਹੜੇ ਇਹ ਅਸੀਂ ਫੈਚ, ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਨੇ, ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ
ਬਹੁਤ ਹੀ ਜੰਗੀ ਪੱਧਰ ਤੇ ਇਹਦੀ ਪਲੈਨਿੰਗ ਬਣਾਈ ਗਈ ਹੈ, ਜਿਸ ਸੰਬੰਧੀ ਇਹਦਾ ਬਜਟ ਵੀ ਨਗਰ ਕੌਂਸਲ ਵੱਲੋਂ ਪਾਸ ਕਰ ਲਿਆ ਗਿਆ ਹੈ। ਬੰਦਿਆਂ ਨੂੰ ਵੀ ਜੰਗੀ ਪੱਧਰ ਤੇ ਇੱਥੇ ਡਿਊਟੀ ਡਿਪਿਊਟ ਕਰ ਦਿੱਤਾ ਗਿਆ, ਜੋ ਕਿ ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਪੂਰੀ ਤਰ੍ਹਾਂ ਜੋ ਹੈਗੀ।
ਇਹਨਾਂ ਨੇ ਵੀ ਹਰ ਸਮੇਂ-ਸਮੇਂ ਦੇ ਉੱਤੇ ਬੂਟੇ ਲਗਾ ਕੇ, ਨਹੀਂ ਨਹੀਂ, ਸਾਡੀ ਬੂਟੇ ਲਗਾਉਣ ਨਾਲ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਮੈਂ ਸਮਝਦਾ ਬੂਟੇ ਲਗਾ ਕੇ ਉਹਨਾਂ ਨੂੰ ਪਾਲਣਾ ਵੀ ਆ। ਸਾਡੇ ਜੇ ਸਤਿਕਾਰਯੋਗ ਇੱਥੇ ਦੀਆਂ ਸਾਰੀਆਂ ਸੰਸਥਾਵਾਂ ਸਾਰੇ।
ਨਮਸਕਾਰ, Punjab Live 18 News ਵਿੱਚ ਆਪ ਦਾ ਸਵਾਗਤ ਹੈ। ਤੁਸੀਂ ਦੇਖ ਰਹੇ ਹੋ ਤੇਜ਼ੀ ਨਾਲ ਅੱਗੇ ਵਧਦਾ ਹੋਇਆ ਚੈਨਲ Punjab Live 18 News, ਹੌਸਲਾ ਸੱਚ ਕਹਿਣ ਦਾ, ਸੱਚ ਦਿਖਾਉਣ ਦਾ। ਓਮਕਾਰ ਸਿੰਘ ਸੱਤੂ ਦੀ ਵਿਸ਼ੇਸ਼ ਰਿਪੋਰਟ।
ਜਿਵੇਂ ਵੱਡੇ ਸ਼ਹਿਰਾਂ 'ਚ ਛਾਇਆਦਾਰ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ, ਵੱਡੇ ਵੱਡੇ ਪੇੜ ਲੱਗੇ ਹੁੰਦੇ ਨੇ, ਜਿਹੜੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਉਂਦੀਆਂ ਹਨ, ਉਹਨਾਂ 'ਚ ਰੰਗ ਬਰੰਗੇ ਫੁੱਲ ਖਿੜਦੇ ਨੇ, ਉਸ ਤਰੀਕੇ ਦਾ ਅਸੀਂ ਇਹ ਡਿਜ਼ਾਈਨ ਤਿਆਰ ਕੀਤਾ ਹੈ। ਇਹਨਾਂ ਵਿਚਾਰਾਂ ਦਾ ਪ੍ਰਗਟਾਵਾ ਅੱਜ ਮੀਡੀਆ ਨਾਲ ਗੱਲਬਾਤ ਕਰਦਿਆਂ ਹੋਇਆਂ ਹਲਕਾ ਵਿਧਾਇਕ ਧਰਮਪ੍ਰੀਤ ਸਿੰਘ ਸੋਹਨ ਨੇ ਕੀਤਾ। ਉਹਨਾਂ ਕਿਹਾ ਕਿ ਆਉਣ ਵਾਲੇ ਸਮੇਂ 'ਚ ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ ਫੁੱਲ ਜਿਹੜੇ ਬਹੁਤ ਹੀ ਫਲ ਫੁੱਲ ਪਾਉਂਦੇ ਨੇ, ਤੁਸੀਂ ਦੇਖੋਗੇ ਆਉਣ ਵਾਲੇ ਸਮੇਂ 'ਚ ਸਾਡਾ ਖੰਨਾ ਸ਼ਹਿਰ ਬਹੁਤ ਹੀ ਸੋਹਣਾ ਤੇ ਸੁੰਦਰ ਦੇਖਣ ਨੂੰ ਮਿਲੇਗਾ। ਪੂਰਾ ਪ੍ਰਸ਼ਾਸਨ, ਨਗਰ ਕੌਂਸਲ ਦੇ ਈਓ ਸਾਹਿਬ ਇਸਦੀ ਦੇਖ ਰੇਖ ਕਰਨਗੇ। ਜਿਹੜੀ ਅਸੀਂ ਇਹ ਗਰੀਨ ਡਰਾਈਵ ਸ਼ੁਰੂ ਕੀਤੀ ਹੈ, ਪਹਿਲਾਂ ਅਸੀਂ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾਇਆ ਜਾਵੇਗਾ, ਜਿਸ ਦੀ ਦੇਖ ਰੇਖ ਮਾਲੀ ਕਰਨਗੇ, ਇਹਨਾਂ ਦੀ ਕਟਿੰਗ ਕਰਨਗੇ, ਇਹਨਾਂ 'ਚ ਅਸੀਂ ਫੁੱਲਾਂ ਵਾਲੇ ਬੂਟੇ ਲਾਵਾਂਗੇ। ਆਉਣ ਵਾਲੇ ਸਮੇਂ 'ਚ ਸਾਡਾ ਖੰਨਾ ਸ਼ਹਿਰ ਬਹੁਤ ਹੀ ਸੋਹਣਾ ਸੁੰਦਰ ਦੇਖਣ ਨੂੰ ਮਿਲੇਗਾ।
ਸਭ ਤੋਂ ਪਹਿਲਾਂ ਧੰਨਵਾਦ ਮੀਡੀਆ ਦਾ, ਤੁਸੀਂ ਇੱਕ ਨਿੱਕੇ ਜਿਹੇ ਸੱਦੇ ਦੇ ਉੱਤੇ ਅੱਜ ਐਡੀ ਵੱਡੀ ਤਾਦਾਦ ਦੇ ਵਿੱਚ ਕਵਰੇਜ ਕਰਨ ਲਈ ਪਹੁੰਚੇ ਹੋ।
ਮੈਂ ਧੰਨਵਾਦ ਕਰਦਾ ਹੱਥ ਜੋੜ ਕੇ ਸਭ ਤੋਂ ਪਹਿਲਾਂ ਆਪਣੇ ਖੰਨੇ ਦੀ ਮਹਾਨ ਜਨਤਾ ਦਾ। ਕਾਰਨ ਕੀ ਹੈ, ਹਮੇਸ਼ਾ ਸੰਗਤ ਮਹਾਨ ਹੁੰਦੀ ਹੈ, ਸੰਗਤ ਤੋਂ ਬਿਨਾਂ ਇਨਸਾਨ ਕੁਝ ਵੀ ਨਹੀਂ। ਤੁਸੀਂ ਦੇਖਿਆ ਹੋਊਗਾ ਹਰ ਚੋਣਾਂ ਦੇ ਵਿੱਚ ਖੰਨੇ ਨੇ ਵੱਧ ਚੜ੍ਹ ਕੇ ਜੋ ਮੇਰਾ ਸਾਥ ਦਿੱਤਾ ਹੈ, ਮੈਂ ਇਸ ਗੱਲ ਲਈ ਹਮੇਸ਼ਾ ਧੰਨਵਾਦੀ ਹਾਂ। ਔਰ ਮੇਰਾ ਉੱਤਰਦਾਇਤਵ ਬਣਦਾ ਸੀ, ਮੇਰਾ ਫਰਜ਼ ਬਣਦਾ ਸੀ ਕਿ ਖੰਨੇ ਨੂੰ ਉਹਦੇ ਬਦਲੇ ਦੇ ਵਿੱਚ ਆਪਾਂ ਕੁਛ ਨਾ ਕੁਛ ਵਧੀਆ ਦਈਏ। ਸੋ ਅੱਜ ਪੂਰੇ ਪ੍ਰਸ਼ਾਸਨ ਨੇ ਨਾਲ ਰਲ ਕੇ, ਪੂਰੀ ਟੀਮ ਨੇ ਨਾਲ ਰਲ ਕੇ, ਸਾਰੇ ਮਹਿਕਮਿਆਂ ਦੀ ਮਦਦ ਦੇ ਨਾਲ, ਸਾਡੇ ਨਾਲ ਨਗਰ ਕੌਂਸਲ ਦੇ ਈਓ ਵੀ ਖੜ੍ਹੇ ਨੇ, ਆਪਾਂ ਇੱਕ ਖੰਨੇ ਦੇ ਵਿੱਚ ਗਰੀਨ ਡਰਾਈਵ ਸ਼ੁਰੂ ਕੀਤੀ ਹੈ ਔਰ ਇਹਦੇ ਲਈ ਅਸੀਂ 100-100 ਮੀਟਰ ਦੇ ਫੈਚ ਬਣਾਉਣੇ ਸ਼ੁਰੂ ਕਰਤੇ। ਪਹਿਲਾਂ ਅਸੀਂ 100-100 ਮੀਟਰ ਦੇ 4 ਜਾਂ 5 ਜਿਹੜੇ ਇਹ ਅਸੀਂ ਫੈਚ ਜੋ ਕਿ ਮਿਲਟਰੀ ਗਰਾਊਂਡ ਖੰਨੇ ਦੇ ਨਾਲ ਨਾਲ ਨੇ, ਅਸੀਂ ਇਹ ਮੇਨਟੇਨ ਕਰਨ ਜਾ ਰਹੇ ਹਾਂ। ਇਹਦੇ ਨਾਲ ਨਾਲ ਫਿਰ ਅਸੀਂ ਇਹਦਾ ਪੂਰਾ ਇੱਕ ਬਲੂਪ੍ਰਿੰਟ ਤਿਆਰ ਕਰ ਲਿਆ। ਇੱਧਰਲੇ ਪਾਸੇ ਤੁਸੀਂ ਦੇਖ ਸਕਦੇ ਹੋ, ਇੱਧਰ ਗਰੀਨ ਬੈਲਟ ਲਈ ਆ ਇੱਕ ਪੂਰੇ ਆ ਪਿੱਛੇ ਤੁਸੀਂ ਟਰੀਜ਼ ਦੇਖ ਸਕਦੇ ਹੋ, ਅਸੀਂ ਬੇਬੀ ਟਰੀਜ਼ ਲੈ ਕੇ ਆਏ ਹਾਂ। ਇਹ ਹੁਣ ਸਾਰੇ ਉਰੇ ਪਲਾਂਟ ਹੋ ਜਾਣੇ ਨੇ। ਅਸੀਂ ਉਰੇ ਘਾਹ ਲਾ ਰਹੇ ਹਾਂ, ਬਹੁਤ ਵਧੀਆ ਟੌਪ ਕੁਆਲਿਟੀ ਦਾ ਘਾਹ ਲੱਗੂਗਾ। ਔਰ ਜਿਹੜਾ ਤੁਸੀਂ ਇੱਧਰਲੇ ਪਾਸੇ ਪੁਲ ਦੇਖ ਰਹੇ ਹੋ, ਇਹ ਪੁਲ ਦੇ ਨਾਲ ਜਿਹੜੀ ਟੇਪਰ ਵਾਲੀ ਮਿੱਟੀ ਹੈ, ਇਹ ਟੇਪਰ ਵਾਲੀ ਮਿੱਟੀ ਤੇ ਬਹੁਤ ਸੋਹਣਾ ਘਾਹ ਲਾ ਕੇ ਔਰ ਮਾਲੀ ਇਹਦੀ ਕਟਿੰਗ ਕਰਨਗੇ। ਉਰੇ ਅਸੀਂ ਜਿਹੜੇ ਫੁੱਲਾਂ ਵਾਲੇ ਬੂਟੇ ਹੋਣਗੇ, ਫੁੱਲਾਂ ਵਾਲੇ ਬੂਟੇ ਲਾਵਾਂਗੇ। ਇਸ ਜਗ੍ਹਾ ਦੇ ਉੱਤੇ ਜਿੱਥੇ ਆਪਾਂ ਇਸ ਸਮੇਂ ਖੜ੍ਹੇ ਹਾਂ, ਜਿਹੜੀ ਇਹ ਬੈਲਟ ਤਿਆਰ ਕਰ ਰਹੇ ਹਾਂ ਅਸੀਂ ਗ੍ਰੀਨ ਬੈਲਟ, ਉਰੇ ਅਸੀਂ ਜਿਹੜੇ ਡੇਟ ਦੇ ਬੂਟੇ ਹੁੰਦੇ ਨੇ, ਡੇਟ ਬੂਟੇ ਲਾਵਾਂਗੇ। ਜਿਵੇਂ ਤੁਸੀਂ ਵਿਕਸਿਤ ਵੱਡੇ ਵੱਡੇ ਸ਼ਹਿਰਾਂ 'ਚ ਦੇਖੇ ਹੋਣੇ ਨੇ ਵੀ ਜਦੋਂ ਆਪਾਂ ਕਿਸੇ ਵੱਡੀ ਰੋਡ 'ਤੇ ਜਾਂਦੇ ਹਾਂ, ਉੱਥੇ ਤੁਸੀਂ ਦੇਖ ਸਕਦੇ ਹੋ ਕਿ ਛਾਇਆਦਾਰ ਰੰਗ ਬਰੰਗੇ ਫੁੱਲਾਂ ਵਾਲੇ ਬੂਟੇ ਲੱਗੇ ਹੁੰਦੇ ਨੇ, ਵੱਡੇ ਪੇੜ ਲੱਗੇ ਹੁੰਦੇ ਨੇ, ਜਿਹੜੇ ਆਪਣੇ ਰੁੱਤ ਦੇ ਹਿਸਾਬ ਨਾਲ ਜਿਵੇਂ ਜਿਵੇਂ ਰੁੱਤਾਂ ਆਉਂਦੀਆਂ ਉਹਨਾਂ 'ਚ ਫੁੱਲ ਖਿੜਦੇ ਨੇ, ਚੰਗੇ ਚੰਗੇ ਰੰਗ ਹੁੰਦੇ ਨੇ। ਉਸ ਤਰੀਕੇ ਦਾ ਜਾਣੀ ਕਿ ਅਸੀਂ ਇਹ ਡਿਜ਼ਾਈਨ ਕੀਤਾ। ਔਰ ਤੁਸੀਂ ਆਉਣ ਵਾਲੇ, ਕਿਉਂਕਿ ਇਹ ਮੌਸਮ ਹੈ, ਇਸ ਮੌਸਮ ਦੇ ਵਿੱਚ ਲਾਏ ਹੋਏ ਬੂਟੇ, ਲਾਏ ਹੋਏ ਫੁੱਲ ਨੇ ਜਿਹੜੇ, ਉਹ ਬਹੁਤ ਜਲਦੀ ਪ੍ਰਫੁੱਲਤ ਹੁੰਦੇ ਨੇ। ਹੁਣ ਇਹ ਮੌਸਮ ਹੈ, ਆਉਣ ਵਾਲੇ ਸਮੇਂ ਦੇ ਵਿੱਚ ਤੁਸੀਂ ਦੇਖਦੇ ਜਾਇਓ, ਇਹ ਜਿਹੜਾ ਸਾਡਾ ਖੰਨਾ ਹੈ ਇਹ ਬਹੁਤ ਸੋਹਣਾ ਤੇ ਤੁਹਾਨੂੰ ਸੁੰਦਰ ਦੇਖਣ ਨੂੰ ਮਿਲੂਗਾ ਜੀ।
ਵਨ ਵਿਭਾਗ ਵੱਲੋਂ ਤੁਹਾਡੇ ਵੱਲੋਂ ਸ਼ੁਰੂਆਤ ਕੀਤੀ ਗਈ ਹੈ ਪ੍ਰਦੂਸ਼ਣ ਨੂੰ ਦੇਖਦੇ ਹੋਏ ਐਮਐਲਏ ਸਾਹਿਬ ਨੇ ਸ਼ੁਰੂਆਤ ਕੀਤੀ ਹੈ ਔਰ ਜਿਹੜੇ ਜੀਟੀ ਰੋਡ ਸਾਰੇ ਗ੍ਰੀਨ ਬੈਲਟ ਕੀਤੀ ਜਾ ਰਹੀ ਹੈ, ਇਸ ਸੰਬੰਧੀ ਕੀ ਕਹਿਣਾ ਤੁਹਾਡੇ ਮਹਿਕਮੇ ਵੱਲੋਂ ਕਿਵੇਂ ਸਹਿਯੋਗ ਕੀਤਾ ਜਾ ਰਿਹਾ?
ਹਾਂਜੀ, ਸਾਡੇ ਮਾਨਯੋਗ ਡਿਪਟੀ ਕਮਿਸ਼ਨਰ ਜਿਹੜੇ ਆਏ ਨੇ, ਉਹਨਾਂ ਵੱਲੋਂ ਇਹ ਪਲਾਂਟੇਸ਼ਨ ਦੀ ਡਰਾਈਵ ਸ਼ੁਰੂ ਕੀਤੀ ਗਈ ਹੈ, ਜੋ ਕਿ ਸਾਰੇ ਜ਼ਿਲ੍ਹੇ ਵਿੱਚ ਹੀ ਚੱਲ ਰਹੀ ਹੈ ਤੇ ਨਗਰ ਕੌਂਸਲ ਖੰਨਾ ਨੂੰ 5000 ਬੂਟੇ ਦਾ ਟਾਰਗੇਟ ਲਗਾਇਆ ਗਿਆ ਹੈ, ਜੋ ਕਿ 12-7 ਜੁਲਾਈ ਤੱਕ ਆਪਾਂ ਪੂਰਾ ਕਰਨਾ ਹੈ। ਇਸ ਸੰਬੰਧੀ ਅਸੀਂ ਇਸ ਸੰਬੰਧੀ ਵਿਚਾਰ ਵਟਾਂਦਰਾ ਮਾਨਯੋਗ ਐਮਐਲਏ ਸਾਹਿਬ ਨਾਲ ਕੀਤਾ। ਉਹਨਾਂ ਵੱਲੋਂ ਬਹੁਤ ਹੀ ਜੰਗੀ ਪੱਧਰ ਤੇ ਇਹਦੀ ਪਲੈਨਿੰਗ ਬਣਾਈ ਗਈ ਹੈ, ਜਿਸ ਸੰਬੰਧੀ ਇਹਦਾ ਬਜਟ ਵੀ ਨਗਰ ਕੌਂਸਲ ਵੱਲੋਂ ਪਾਸ ਕਰ ਲਿਆ ਗਿਆ ਹੈ। ਬੰਦਿਆਂ ਨੂੰ ਵੀ ਜੰਗੀ ਪੱਧਰ ਤੇ ਇੱਥੇ ਡਿਊਟੀ ਡਿਪਿਊਟ ਕਰ ਦਿੱਤਾ ਗਿਆ, ਜੋ ਕਿ ਇਹ ਆਉਣ ਵਾਲੇ ਸਮੇਂ 'ਚ ਤੁਹਾਨੂੰ ਇਹ ਪੂਰੀ ਤਰ੍ਹਾਂ ਜੋ ਹੈਗੀ ਖੰਨਾ ਗ੍ਰੀਨ ਸਿਟੀ ਤੁਹਾਨੂੰ ਦਿਖੂਗਾ।
ਈਓ ਸਾਹਿਬ, ਕਿੰਨੇ ਮਾਲੀਆਂ ਡਿਊਟੀ ਹੈ ਔਰ ਪਾਣੀ ਦਾ ਕੀ ਅਰੇਂਜਮੈਂਟ ਹੋਗਾ?
10 ਮਾਲੀ ਅਸੀਂ ਪੱਕੇ ਤੌਰ ਤੇ ਇੱਥੇ ਜੀਟੀ ਰੋਡ ਉੱਪਰ ਲਗਾਏ ਨੇ ਤੇ ਬਾਕੀ ਦੋ ਟੈਂਕਰਾਂ ਦਾ ਵੀ ਇਹਦੇ ਉੱਤੇ ਲਿਖਤੀ ਤੌਰ ਦੇ ਉੱਤੇ ਲਗਾਇਆ ਗਿਆ ਹੈ ਤੇ ਇਹਦੀ ਸੁਪਰਵਿਜ਼ਨ ਸਾਡੇ ਸੈਂਟਰੀ ਇੰਸਪੈਕਟਰ ਕਰਨਗੇ।
ਦੇਖ ਰੇਖ ਸਾਰਾ ਚੱਲੇਗਾ ਜੀ ਸਾਰਾ?
ਬਿਲਕੁਲ ਸਰ, ਬਿਲਕੁਲ, ਅਸੀਂ ਵੀ ਟਾਈਮ ਟੂ ਟਾਈਮ ਚੈੱਕ ਕਰਦੇ ਰਵਾਂਗੇ।
ਸ਼ੁਰੂਆਤ ਕੀਤੀ ਗਈ ਹੈ, ਖੰਨਾ ਸ਼ਹਿਰ ਤੋਂ ਐਮਐਲਏ ਸਾਹਿਬ ਨੇ ਕੀਤੀ ਹੈ ਤੇ ਉਸ ਸੰਬੰਧੀ ਤੁਸੀਂ ਰੇਂਜ ਅਫਸਰ ਹੋ, ਕੀ ਕਹਿਣਾ ਜੀ ਇਸ ਸੰਬੰਧੀ?
ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਡੇ ਸਤਿਕਾਰਯੋਗ ਐਮਐਲਏ ਸਾਹਿਬ ਅੱਜ ਬੂਟਾ ਲਾ ਕੇ ਉਹਨਾਂ ਨੇ ਖੰਨੇ ਨੂੰ ਸਾਫ਼ ਸੁਥਰਾ ਗ੍ਰੀਨ ਬਣਾਉਣ ਲਈ ਸ਼ੁਰੂਆਤ ਕੀਤੀ ਆ। ਮੈਂ ਉਹਨਾਂ ਦਾ ਧੰਨਵਾਦ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਏ ਜਾਣ ਅਤੇ ਬੂਟੇ ਲਗਾ ਕੇ ਆਪਾਂ ਸੰਭਾਲੀਏ ਉਹਨਾਂ ਨੂੰ। ਮੈਂ ਦੂਸਰੇ ਜਿਹੜੇ ਆਪਣੀ ਇੱਥੇ ਸੰਸਥਾ ਨੇ, ਮੇਰੇ ਵੱਡੇ ਵੀਰ ਪ੍ਰਿੰਸ ਜੀ ਖੜ੍ਹੇ ਆ, ਇਹਨਾਂ ਨੇ ਵੀ ਹਰ ਸਮੇਂ-ਸਮੇਂ ਦੇ ਉੱਤੇ ਬੂਟੇ ਲਗਾ ਕੇ, ਨਹੀਂ ਨਹੀਂ, ਸਾਡੀ ਬੂਟੇ ਲਗਾਉਣ ਨਾਲ ਜ਼ਿੰਮੇਵਾਰੀ ਖਤਮ ਨਹੀਂ ਹੋ ਜਾਂਦੀ। ਮੈਂ ਸਮਝਦਾ ਬੂਟੇ ਲਗਾ ਕੇ ਉਹਨਾਂ ਨੂੰ ਪਾਲਣਾ ਵੀ ਆ। ਸਾਡੇ ਜੇ ਸਤਿਕਾਰਯੋਗ ਇੱਥੇ ਦੀਆਂ ਸਾਰੀਆਂ ਸੰਸਥਾਵਾਂ, ਸਾਰੇ ਮਤਲਬ ਸੁਸਾਇਟੀ ਵਾਲੇ ਲੋਕ ਜਾਂ ਜਿਵੇਂ ਆਪਣੇ ਸਾਰੇ ਮਹਿਕਮੇ, ਮੈਂ ਉਹਨਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਬੂਟੇ ਲਗਾਈਏ ਤੇ ਆਪਾਂ ਸ਼ਹਿਰ ਨੂੰ ਹਰਾ ਭਰਾ ਤੇ ਸੁੰਦਰ ਬਣਾਈਏ ਜੀ।
ਇਹ ਬੂਟੇ ਲੈਣ ਵਾਸਤੇ ਤੁਹਾਡੇ ਨਾਲ ਸੰਪਰਕ ਕਰ ਸਕਦੇ ਨੇ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ ਜੀ, ਬਿਲਕੁਲ, ਬਿਲਕੁਲ। ਸੰਸਥਾ ਰਾਹੀਂ ਜਾਂ ਕਿ ਮਹਿਕਮੇ ਨਾਲ ਬੀਡੀਓ ਸਾਹਿਬ ਰਾਹੀਂ ਜਾਂ ਕਮੇਟੀ ਰਾਹੀਂ ਜੀ ਉਹਨਾਂ ਨਾਲ ਸੰਪਰਕ ਕੀਤਾ ਜਾ ਸਕਦਾ। ਬਲਾਕ ਸੁਰਿੰਦਰ ਸਿੰਘ ਇੱਥੇ ਇੰਚਾਰਜ ਨੇ ਜੀ।
ਪਹਿਲਾਂ ਵੀ ਕਰ ਰਹੇ ਹੋ, ਤੁਹਾਡੀ ਸੰਸਥਾ ਕਰ ਰਹੀ ਹੈ ਤੇ ਇਸ ਸੰਬੰਧੀ ਅੱਜ ਜੀਟੀ ਰੋਡ ਤੋਂ ਸ਼ੁਰੂਆਤ ਕੀਤੀ ਗਈ ਹੈ, ਕੀ ਕਹਿਣਾ ਤੁਹਾਡਾ?
ਪਹਿਲਾਂ ਤਾਂ ਲੋਕਤੰਤਰ ਦੇ ਚੌਥੇ ਥੰਮ੍ਹ ਮੀਡੀਆ ਦਾ ਧੰਨਵਾਦ ਕਰਦਾ, ਜਿਹੜੇ ਸਮੇਂ-ਸਮੇਂ ਉੱਤੇ ਅਜਿਹੀ ਸਮਾਗਮਾਂ ਨੂੰ ਹਾਈਲਾਈਟ ਕਰਕੇ ਜਨ-ਜਨ ਤੱਕ ਪਹੁੰਚਾਉਂਦੇ ਨੇ। ਲੋਕਾਂ ਨੂੰ ਜਾਗਰੂਕ ਕਰਨ ਦੇ ਵਿੱਚ ਤੁਹਾਡਾ ਅਹਿਮ ਰੋਲ ਹੈ ਤੇ ਜੇ ਮੈਂ ਇਹ ਕਹਾਂ ਕਿ ਵਾਤਾਵਰਣ ਪ੍ਰੇਮੀ ਤੁਸੀਂ ਵੀ ਹੋ ਤਾਂ ਇਸ ਵਿੱਚ ਕੋਈ ਅਤਿਕਥਨੀ ਨਹੀਂ ਹੋਊ। ਤੁਸੀਂ ਬਹੁਤ ਧੰਨਵਾਦ ਦੇ ਪਾਤਰ ਹੋ। ਸਮੇਂ-ਸਮੇਂ ਉੱਤੇ ਰੁੱਖ ਲਗਾਓ ਵਾਤਾਵਰਣ ਬਚਾਓ ਸੰਸਥਾ ਵੱਲੋਂ ਜਿੱਥੇ ਬੂਟੇ ਲਾਏ ਜਾਂਦੇ ਨੇ, ਉੱਥੇ ਮੇਰੇ ਸ਼ਹਿਰ ਦੇ ਵੱਖ-ਵੱਖ ਵਾਤਾਵਰਣ ਪ੍ਰੇਮੀਆਂ ਵੱਲੋਂ ਪਿਛਲੇ ਲੰਬੇ ਸਮੇਂ ਤੋਂ ਸੇਵਾਵਾਂ ਪ੍ਰਦਾਨ ਕੀਤੀਆਂ ਜਾ ਰਹੀਆਂ। ਗਲੋਬਲ ਵਾਰਮਿੰਗ ਦਾ ਖਤਰਾ ਵੱਧ ਚੁੱਕਿਆ ਹੈ ਤੇ ਅੱਜ ਹਰੇਕ ਨਾਗਰਿਕ ਦਾ, ਹਰੇਕ ਮਨੁੱਖ ਦਾ ਜਾਗਰੂਕ ਹੋਣਾ, ਚੁਕੰਨਾ ਹੋਣਾ, ਘੱਟੋ ਘੱਟ ਦੋ ਜਾਂ ਤਿੰਨ ਬੂਟੇ ਲਾਣੇ ਬਹੁਤ ਜ਼ਰੂਰੀ ਨੇ। ਸਾਡੀ ਜਿਹੜੀ ਹੈਗਾ ਧੰਨਵਾਦ ਅਸੀਂ ਕਰਦੇ ਹਾਂ ਜ਼ਿਲ੍ਹਾ ਜੰਗਲਾਤ ਅਫਸਰ ਸ੍ਰੀ ਰਜੇਸ਼ ਗੁਲਾਟੀ ਜੀ ਦਾ, ਜਿਨ੍ਹਾਂ ਦੀ ਯੋਗ ਅਗਵਾਈ ਦੇ ਵਿੱਚ ਮੁਹਿੰਮ ਜਾਰੀ ਹੈ। ਉਸ ਤੋਂ ਇਲਾਵਾ ਸਰਦਾਰ ਜਸਵੀਰ ਸਿੰਘ ਰਾਏ ਸਾਡੇ ਵਣ ਰੇਂਜ ਅਫਸਰ ਨੇ, ਸਾਡੇ ਬਲਾਕ ਅਫਸਰ ਨੇ ਸੁਰਿੰਦਰ ਸਿੰਘ ਜੀ, ਇਹ ਖੰਨਾ ਏਰੀਆ ਦੇ ਅਫਸਰ ਅਭਿਸ਼ੇਕ ਸ਼ਰਮਾ ਜੀ, ਸਾਰਿਆਂ ਦੇ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਨੂੰ ਸਮੇਂ-ਸਮੇਂ ਉੱਤੇ ਬਹੁਤ ਉਤਸ਼ਾਹ ਕੀਤਾ ਹੈ। ਅਸੀਂ ਇਸ ਮੁਹਿੰਮ ਵਿੱਚ ਲਗਾਤਾਰ ਲੱਗੇ ਰਹਾਂਗੇ ਤੇ ਆਉਂਦੇ ਸਮੇਂ ਵਿੱਚ ਵੀ ਇਹ ਮੁਹਿੰਮ ਜਾਰੀ ਰਹੂਗੀ। ਅੱਜ ਐਮਐਲਏ ਤਰਨਪ੍ਰੀਤ ਸਿੰਘ ਸੋਹਨ ਜੀ ਵੱਲੋਂ ਜੋ ਖੰਨੇ ਸ਼ਹਿਰ ਨੂੰ ਸੁੰਦਰਤਾ ਪ੍ਰਦਾਨ ਕਰਨ ਲਈ ਉਪਰਾਲਾ ਕੀਤਾ ਗਿਆ, ਜੀਟੀ ਰੋਡ ਉੱਤੇ ਬੂਟੇ ਲਗਾਉਣ ਦੀ ਮੁਹਿੰਮ ਚਲਾਈ ਗਈ ਹੈ, ਉਹ ਇੱਕ ਬਹੁਤ ਸ਼ਲਾਘਾਯੋਗ ਕਦਮ ਹੈ। ਸਾਨੂੰ ਖੁਸ਼ੀ ਦੀ ਗੱਲ ਹੈ ਜੀ, ਧੰਨਵਾਦ ਕਰਦੇ ਹਾਂ ਐਮਐਲਏ ਤਰਨਪ੍ਰੀਤ ਸਿੰਘ ਸੋਹਨ ਜੀ ਦਾ ਅਤੇ ਸੂਬੇ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਜੰਗਲਾਤ ਮਹਿਕਮੇ ਦਾ, ਜਿਨ੍ਹਾਂ ਦੀ ਵਿਸ਼ੇਸ਼ ਅਗਵਾਈ ਵਿੱਚ, ਵਿਸ਼ੇਸ਼ ਹਦਾਇਤਾਂ ਉੱਤੇ ਇਹ ਮੁਹਿੰਮ ਜਾਰੀ ਹੈ। ਧੰਨਵਾਦ ਜੀ।